वो जिंदा आसमान में है, वो जल्द आने वाला है, वो इस जगह पे है। Hallelujah, hallelujah.
hallelujah, Hallelujah.
ਗੁਰਾਇਆ ਦੇ ਵਾਰਡ ਨੰਬਰ ਛੇ ਦੇ ਚਰਚ 'ਚ ਕ੍ਰਿਸਮਸ ਦੇ ਤਿਉਹਾਰ ਨੂੰ ਲੈ ਕੇ ਪ੍ਰਧਾਨ ਕਮਲੇਸ਼ ਕੁਮਾਰੀ ਦੀ ਅਗਵਾਈ ਹੇਠ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ward councillor professor Rishu, councillor Manoj Gogna, councillor Jasvir Raju, pastor Sunil Kumar, pastor Smile, pastor Rajveer, pastor Ashish ਪਹੁੰਚੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪ੍ਰਧਾਨ ਕਮਲੇਸ਼ ਕੁਮਾਰੀ ਨੇ ਕਿਹਾ ਕਿ ਅੱਜ ਉਹਨਾਂ ਦੇ ਵੱਲੋਂ ਚਰਚ 'ਚ ਕ੍ਰਿਸਮਸ ਦੇ ਤਿਉਹਾਰ ਸੰਬੰਧੀ ਸਮਾਗਮ ਕਰਵਾਇਆ ਗਿਆ ਹੈ। ਉਹਨਾਂ ਕਿਹਾ ਕਿ ਪ੍ਰਭੂ ਯਿਸੂ ਮਸੀਹ ਪਾਪੀਆਂ ਨੂੰ ਸੱਚਾ ਇਨਸਾਫ ਬਣਾਉਣ ਲਈ ਜਨਮ ਲਿਆ ਸੀ ਅਤੇ ਕੋਈ ਵੀ ਜਾਤ ਪਾਤ ਪ੍ਰਭੂ ਵੱਲੋਂ ਨਹੀਂ ਬਣਾਈ ਗਈ ਹੈ। ਇਸ ਮੌਕੇ ਸੰਜੀਵ ਹੀਰ, ਮੁਨੀਸ਼ ਬਾਬਾ, ਗੁਰਿੰਦਰ ਸਿੰਘ ਤੇ ਹੋਰ ਪਤਵੰਤੇ ਪਹੁੰਚੇ।
ਹਾਂਜੀ, ਆਇਆ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਿ ਮਤਲਬ ਤੁਸੀਂ ਸਾਡੇ ਸੱਦਾ ਦੇਣ ਤੇ ਤੁਸੀਂ ਆਏ ਆ। ਅਸੀਂ ਅੱਜ ਮੈਂ ਕ੍ਰਿਸਮਸ ਡੇ ਮਨਾ ਰਹੇ ਹਾਂ ਤੇ ਉਹ ਕ੍ਰਿਸਮਸ ਡੇ ਦੇਖੋ, ਯਿਸੂ ਮਸੀਹ ਦੁਨੀਆ ਤੇ ਆਏ, ਇੱਕ ਇਨਸਾਨ ਵਾਸਤੇ ਨਹੀਂ ਆਏ, ਸਾਰੇ ਜਗਤ ਵਾਸਤੇ ਆਏ ਆ। ਲੋਕ ਤਾਂ ਕਹਿ ਦਿੰਦੇ ਆ ਜੀ ਧਰਮ ਬਦਲ ਦਿੱਤਾ, ਕੋਈ ਕਹੀ ਜਾਂਦਾ ਪੈਸੇ ਲੈ ਕੇ ਤੁਸੀਂ ਕ੍ਰਿਸਚਨ ਬਣ ਗਏ ਆ। ਨਾ ਕੋਈ ਪੈਸੇ ਦਿੰਦਾ, ਨਾ ਯਿਸੂ ਮਸੀਹ ਧਰਮ ਬਦਲਣ ਆਇਆ। ਯਿਸੂ ਮਸੀਹ ਪਾਪੀਆਂ ਨੂੰ ਧਰਮੀ ਬਣਾਉਣ ਵਾਸਤੇ ਆਇਆ। ਯਿਸੂ ਮਸੀਹ ਕਿਸੇ ਦਾ ਕੋਈ ਧਰਮ ਨਹੀਂ ਬਦਲਦਾ, ਨਾ ਕੋਈ ਇਨਸਾਨ ਦਾ ਕੋਈ ਧਰਮ ਹੈ, ਸਿਰਫ ਇੱਕ ਇਨਸਾਨੀਅਤ ਆ। ਬਾਕੀ ਇਹ ਸਾਰੇ ਜਿਹੜਾ ਦੁਨੀਆ ਨੇ ਬਣਾਏ ਆ ਲੋਕਾਂ ਦੀਆਂ ਜਾਤਾਂ ਪਾਤਾਂ, ਕੋਈ ਆ ਫਲਾਣਾ ਆ ਜੀ, ਕੋਈ ਢਿਮਕੜਾ ਆ, ਸਭ ਕੰਮਾਂ ਦੇ ਵੰਡੇ ਪਾਏ ਆ। ਬਾਕੀ ਕੋਈ ਗਾ- ਅ, ਜਾਤ ਜਾਤ ਪਾਤ ਜਿਹੜੀ ਨਹੀਂ ਹੈ ਉਹਦੇ ਪ੍ਰਭੂ ਦੇ ਘਰ ਵਿੱਚ। ਉਹਨੇ ਇਨਸਾਨ ਨੂੰ ਇੱਕ ਬਣਾ ਕੇ ਸਭ ਨੂੰ ਭੇਜਿਆ। ਉਹਨੇ ਸਿਰਫ ਢਾਈ ਜਾਤਾਂ ਬਣਾਈਆਂ, ਇੱਕ ਇਨਸਾਨ ਬਣਾਇਆ, ਇੱਕ ਔਰਤ ਬਣਾਈ, ਇੱਕ ਖੁਸਰਾ ਬਣਾਇਆ। ਉਹਨੇ ਢਾਈ ਜਾਤਾਂ ਬਣਾਈਆਂ, ਉਹਨੇ ਕੋਈ ਜਾਤ ਨਹੀਂ ਬਣਾਈ। ਇੱਥੇ ਇਨਸਾਨਾਂ ਨੇ ਜਾਤਾਂ ਪਾਤਾਂ, ਇਹ ਫਲਾਣਾ ਹੈ, ਇਹ ਢਿਮਕੜਾ ਹੈ, ਇਹ ਝਾੜੂ ਫੇਰਦਾ ਹੈ, ਉਹ ਸਫਾਈ ਸੇਵਕ ਹੈ, ਉਹ ਇੱਦਾਂ ਹੈ, ਉਹ ਫਲਾਨਾ ਹੈ, ਇਹ ਢਿਮਕੜਾ ਹੈ। ਉਹ ਕੰਮਾਂ ਕੰਮਾਂ ਦੇ ਹਿਸਾਬ ਨਾਲ ਲੋਕਾਂ ਨੇ ਜਾਣੀ ਜਾਤਾਂ ਬਣਾ ਦਿੱਤੀਆਂ। ਕੋਈ ਜਾਤ ਨਹੀਂ, ਕੋਈ ਪਾਤ ਨਹੀਂ। ਯਿਸੂ ਮਸੀਹ ਇੱਕ ਇਨਸਾਨ ਵਾਸਤੇ ਨਹੀਂ ਆਇਆ। ਜੇ ਅਸੀਂ ਕਹੀਏ ਵੀ ਅਸੀਂ ਯਿਸੂ ਮ- ਮਸੀਹ ਨੂੰ ਅਸੀਂ ਚੁਣਿਆ, ਸਾਨੂੰ ਨਹੀਂ ਚੁਣਿਆ। ਅਸੀਂ ਨਹੀਂ ਉਹਨੂੰ ਚੁਣਿਆ ਹੈਗਾ, ਉਹਨੇ ਸਾਨੂੰ ਚੁਣਿਆ। ਕਿ ਪਰਮੇਸ਼ਰ ਨੇ ਕਿਹਾ ਕਿ ਮੈਂ ਤੁਹਾਨੂੰ ਤੁਹਾਡੀ ਮਾਂ ਦੀ ਕੁੱਖ ਵਿੱਚੋਂ ਤੁਹਾਨੂੰ ਚੁਣਿਆ। ਇੱਕ ਇਨਸਾਨ ਵਾਸਤੇ ਨਹੀਂ ਆਇਆ, ਸਾਰੇ ਜਗਤ ਵਾਸਤੇ ਇਸ ਦੁਨੀਆ ਦੇ ਉੱਤੇ ਆਇਆ। ਉਸ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਕਰ ਸਕਦੇ। ਦੇਖੋ, ਮਤਲਬ ਇਹ ਜਿਹੜਾ ਸਾਡਾ ਮਤਲਬ ਅੱਜ ਦਾ ਜਿਹੜਾ ਕ੍ਰਿਸਮਸ ਡੇ ਮਨਾਉਣਾ, ਜਿੱਦਾਂ ਫਸਟ ਟਾਈਮ ਅਸੀਂ ਮਨਾ ਰਹੇ ਹਾਂ, ਇਹ ਜਿਹੜਾ ਚਰਚ ਫਸਟ ਟਾਈਮ ਹੈ ਜਿਹੜਾ ਕ੍ਰਿਸਮਸ ਡੇ ਅਸੀਂ ਮਨਾ ਰਹੇ ਹਾਂ। ਦੇਖੋ, ਪ੍ਰਭੂ ਦੇ ਹੁਕਮ ਤੋਂ ਬਿਨਾਂ ਕਹਿੰਦੇ ਕੁਛ ਨਹੀਂ ਹੁੰਦਾ, ਨਾ ਕੋਈ ਕਰ ਹੀ ਸਕਦਾ। ਉਹ ਕਰਾਏਗਾ ਤਾਂ ਸਭ ਕੁਝ ਹੋ ਜਾਏਗਾ, ਨਹੀਂ ਕਰਾਊਗਾ ਤਾਂ ਕੁਛ ਨਹੀਂ ਹੋਣਾ। ਉਹ ਲਾਹ ਵੀ ਸਕਦਾ ਤੇ ਚੜ੍ਹਾ ਵੀ ਸਕਦਾ, ਉਸ ਤੋਂ ਬਿਨਾਂ ਕੋਈ ਕੁਛ ਨਹੀਂ ਕਰ ਸਕਦਾ। ਬਾਕੀ ਇਨਸਾਨ ਤਾਂ ਚਾਹੇ ਅੰਬਾਨੀ ਹੈ, ਚਾਹੇ ਅਡਵਾਨੀ ਹੈ, ਅਸੀਂ ਉਹਨਾਂ ਤੋਂ ਕੀ ਲੈਣਾ? ਸਾਨੂੰ ਬੋਰੀਆਂ ਸਿੱਟਣ ਆਉਂਦੇ ਆ। ਕਿਉਂ ਜੀ? ਅਡਵਾਨੀਆਂ ਨੇ ਦੱਸੋ, ਅੰਬਾਨੀਆਂ ਨੇ ਦੱਸੋ ਲੈ ਕੇ ਜਾਣਾ ਸਾਰਾ ਨਾਲ, ਪੈਸਾ ਨਾਲ ਲੈ ਕੇ ਜਾਣਾ, ਗੱਡੀਆਂ ਨਾਲ ਲੈ ਕੇ ਜਾਣੀਆਂ, ਨੌਕਰ ਲੈ ਕੇ ਜਾਣੇ ਆ, ਸਾਰਾ ਕੁਝ ਇੱਥੇ ਹੀ ਰਹਿ ਜਾਣਾ, ਇੱਕ ਸਿਰਫ ਆਤਮਾ ਜਾਣੀ। ਬਾਕੀ ਤੁਹਾਨੂੰ ਬਹੁਤ ਬਹੁਤ ਜਿਹੜਾ ਤੁਹਾਡਾ ਧੰਨਵਾਦ ਹੈ ਕਿ ਤੁਸੀਂ ਮੇਰੇ ਜਿਹੜਾ ਬੁਲਾਉਣ ਤੇ ਤੁਸੀਂ ਸਾਰਾ ਜਿਹੜਾ ਮਤਲਬ ਪਰਿਵਾਰ ਹੀ ਹੈ, ਤੁਸੀਂ ਇੱਕ ਪਰਿਵਾਰ ਜਿਹੜਾ ਤੁਸੀਂ ਪਹੁੰਚੇ ਆ। ਬਾਕੀ thank you ਤੁਹਾਡਾ।